ਬਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਣੇ ਸੀ, ਉਹ 'ਚ ਸੋਧ ਕੀਤੀ ਹੈ। ਉਹਦੀ ਆੜ 'ਚ ਇਹਨਾਂ ਨੇ ਕਾਨੂੰਨ ਹੋਰ ਜ਼ਿਆਦਾ ਸਖਤ ਕਰਕੇ ਕਾਲੇ ਬਣਾਤੇ ਆ ਵੀ ਹੁਣ ਪੁਲਿਸ ਨੂੰ ਇੰਨੀਆਂ ਪਾਵਰਾਂ ਦੇਤੀਆਂ ਵੀ ਪੱਚੀ ਤੋਂ ਚਾਲੀ ਦਿਨ ਦੇ ਵਿੱਚ ਕੋਈ ਵੀ ਪੁਲਿਸ ਵਾਲੇ ਜਿਹਨੂੰ ਮਰਜ਼ੀ ਫੜ ਕੇ ਕੋਈ ਗ੍ਰਿਫਤਾਰੀ ਪਾਉਣ ਦੀ ਲੋੜ ਨਹੀਂ, ਬਿਨਾਂ ਮੁਕੱਦਮਾ ਦਰਜ ਕਰੇ ਤੋਂ ਵੀ ਆਪਣੀ ਪੁਲਿਸ ਰਾਜ ਰੱਖ ਕੇ ਜੋ ਮਰਜ਼ੀ ਤਸ਼ੱਦਦ ਢਾ ਸਕਦੇ। ਸੋ ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਇਹ ਉਹੀ ਉਦੋਂ ਵੀ ਮਾੜਾ ਦੌਰ, ਜਿਵੇਂ ਕਿਸੇ ਵੇਲੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ, ਉਦੋਂ ਵੀ ਮਾੜੇ ਕਾਨੂੰਨ ਜਾਣੇ ਲਿਆ ਕੇ, ਸਖਤ ਕਾਨੂੰਨ ਲਿਆ ਕੇ ਇਹ ਜਿੰਨੇ ਵੀ ਕੋਈ ਲੋਕ ਸੰਘਰਸ਼ ਨੇ ਉਹਨਾਂ ਨੂੰ ਕਿਵੇਂ ਕੁਚਲਣਾ, ਲੋਕ ਆਵਾਜ਼ਾਂ ਨੂੰ ਕਿਵੇਂ ਦੱਬਣਾ, ਜਾਂ ਜਿਹੜੇ ਲੋਕ ਕੱਲ੍ਹ ਨੂੰ ਕੋਈ ਧਰਨੇ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਨੂੰ ਕਿਵੇਂ ਖੰਡਿਆਉਣਾ, ਇਹ ਸਾਰੀਆਂ ਨੀਤੀਆਂ ਉਹ ਲੈ ਕੇ ਆ ਰਹੇ ਨੇ। ਸੋ ਇਹ ਸਮਝਣ ਦੀ ਲੋੜ ਹੈ। ਇਹ ਜਿਸ ਤਰ੍ਹਾਂ ਨਵਦੀਪ ਦੇ ਉੱਤੇ ਹੋਇਆ, ਇਸ ਤਰ੍ਹਾਂ ਭਾਈ ਤਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਦੇ ਵਿੱਚ ਜਿਹੜੇ ਨਵੇਂ ਕਾਨੂੰਨ ਬਣੇ ਆ, ਨਵਾਂ ਕਾਨੂੰਨ ਸਭ ਤੋਂ ਪਹਿਲਾਂ ਲਾਗੂ ਹੋਇਆ ਇੱਕ ਸਿੱਖ ਦੇ ਉੱਤੇ, ਘੱਟ ਗਿਣਤੀ ਦੇ ਉੱਤੇ। ਤੇ ਇਹ ਜਿਹੜਾ ਜ਼ੁਲਮ ਹੋਣਾ, ਇਹਨਾਂ ਕਾਨੂੰਨਾਂ ਦਾ ਤਸ਼ੱਦਦ ਹੋਣਾ, ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ। ਸੋ ਸਾਨੂੰ ਸੋਚਣ ਦੀ ਲੋੜ ਆ ਵੀ ਇਹ ਜਿਹੜਾ ਦੌਰ ਚੱਲ ਰਿਹਾ, ਇਹ ਦੌਰ ਦੇ ਵਿੱਚ ਅਸੀਂ ਇੱਕ ਦੂਜੇ ਦੀ ਆਵਾਜ਼ ਬਣੀਏ, ਇੱਕ ਦੂਜੇ ਨਾਲ ਖੜ੍ਹ ਕੇ, ਅਸੀਂ ਇਕੱਲੇ ਇਕੱਲੇ ਹੋ ਕੇ ਨਾ ਤੁਰ ਗਏ। ਸੋ ਇਹ ਪਰਚੇ 'ਚ ਜ਼ਮਾਨਤਾਂ ਹੋਈਆਂ ਨੇ, ਇਹ ਪਰਚੇ ਰੱਦ ਕਰਾਉਣ ਦੇ ਲਈ ਵੀ ਸਾਨੂੰ ਜਿਹੜਾ ਅੱਗੇ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਹੈ। ਤੇ ਅਗਲੀ ਮੈਂ ਗੱਲ ਜਿਹੜੀ ਕਰਦਾ ਕਿ ਜਿਸ ਤਰੀਕੇ ਨਾਲ ਨਵਦੀਪ ਸਿੰਘ ਜਲਬੇੜੇ ਦੇ ਹੱਕ ਦੇ ਵਿੱਚ ਇਕੱਠ ਹੋਇਆ ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਬੰਦੇ ਅੰਦਰ ਗਏ ਉਹਨਾਂ ਦੇ ਮਤਲਬ ਕਿ ਹੱਕਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਰਹੇ ਨੇ, ਸਾਨੂੰ ਅੱਜ ਭਾਈ amritpal singh ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਸਾਨੂੰ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਪਿਛਲੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਦੀ ਰਿਹਾਈ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਆ, ਇਕੱਠੇ ਹੋਣਾ ਚਾਹੀਦਾ। ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ, ਉਸ ਮੋਰਚੇ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਦੀ ਲੋੜ ਹੈ।
lakha ਜੀ, ਗੱਲ ਕੀਤੀ ਜਿਵੇਂ ਤੁਸੀਂ ਕਾਨੂੰਨਾਂ ਦੀ ਗੱਲ ਕੀਤੀ ਹੈ, ਇਹ ਨਹੀਂ ਲੱਗ ਰਿਹਾ ਕਿ ਵੀ ਜਿਹੜਾ ਵੀ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦਾ ਹੈ ਉਹਨੂੰ ਜਿਹੜੀਆਂ ਸਰਕਾਰਾਂ ਨੇ ਦਬਾ ਕੇ ਰੱਖ ਦਿੰਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਣੇ ਹੱਕ ਦੀ ਗੱਲ ਨਹੀਂ ਕਰ ਸਕਦਾ ਇਸ
ਇਹ ਇਸ ਤਰ੍ਹਾਂ ਹੀ ਹੋਣਾ। ਹੁਣ ਇਹ ਇਹ ਦੇਖੋ ਨਾ, ਤੁਸੀਂ ਦੇਖੋਗੇ ਵੀ ਉਹਦੇ 'ਚ ਇੱਕ ਕਾਨੂੰਨ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਕੱਲ੍ਹ ਨੂੰ ਕਿਸੇ ਪ੍ਰਕਾਰ, ਇੱਕ ਤਾਂ ਕਹਿੰਦੇ ਸੜਕਾਂ ਨਹੀਂ ਰੋਕ ਸਕਦਾ, ਤੁਸੀਂ ਕੱਲ੍ਹ ਨੂੰ ਕੋਈ ਹੋ ਸਕਦਾ ਕੋਈ ਜਾਮ ਲਾਓਗੇ ਸੜਕ ਤੇ, ਇਹ ਨਹੀਂ ਪਤਾ ਤੁਹਾਡੇ ਯੂਏਪੀਏ ਲਾ ਦਿੱਤਾ ਜਾਵੇ। ਤੁਸੀਂ ਕਿਸੇ ਹੱਕ ਲਈ ਸੰਘਰਸ਼ ਕਰੋਗੇ, ਤੁਹਾਡੇ ਐਨਐਸਏ ਲਾ ਦਿੱਤੀ ਜਾਵੇ। ਇਹ ਜਿਹੜੇ ਕਾਨੂੰਨ ਉਹ ਸਖਤ ਕਰ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਇਹ ਸਾਰਾ ਭਾਰਤ ਦਾ ਕਾਰੋਬਾਰ ਉਹਨਾਂ ਦੇ ਹੱਥਾਂ 'ਚ ਕਿਵੇਂ ਦੇਣਾ, ਜ਼ਮੀਨਾਂ ਲੋਕਾਂ ਦੀਆਂ ਖੋਹ ਕੇ ਉਹਨਾਂ ਨੂੰ ਕਿਵੇਂ ਸੌਂਪਣੀਆਂ ਨੇ, ਇਹ ਉਹਦਾ ਰਾਹ ਪੱਧਰਾ ਕਰ ਰਹੇ ਨੇ ਵੀ ਲੋਕਾਂ ਨੂੰ ਇੰਨਾ ਡਰਾ ਦਿਓ ਕੱਲ੍ਹ ਨੂੰ ਕੋਈ ਮੰਨ ਲਓ ਇਸ ਤਰ੍ਹਾਂ ਦਾ ਕਾਨੂੰਨ ਹੈ, ਕਾਨੂੰਨ 'ਚ ਉਹਦੇ 'ਚ ਸੋਧਾਂ ਕੀਤੀਆਂ ਨੇ ਇਹਨਾਂ ਨੇ, ਉਹ ਕਹਿੰਦੇ ਵੀ ਜੇ ਕੋਈ ਮੰਨ ਲਓ ਕਿਸੇ ਮੋਰਚੇ, ਕਿਸੇ ਅੰਦੋਲਨ ਦੇ ਵਿੱਚ ਭੰਨ ਤੋੜ ਹੋ ਜਾਂਦੀ ਆ, ਤੇ ਉਹ ਭੰਨ ਤੋੜ ਜਿਹੜੀ ਗਿਣੀ ਜਾਊਗੀ ਉਹ ਇੱਕ ਅੱਤਵਾਦੀ ਕਿਰਿਆ ਪ੍ਰਕਿਰਿਆ ਚ ਆਊਗੀ।
ਜਾਂ ਫਿਰ ਜਿਹੜਾ
ਉਹ ਤੇ ਅੱਤਵਾਦੀ ਜਿਹੜਾ ਅੱਤਵਾਦੀਆਂ ਤੇ ਮੰਨ ਲਓ ਕੋਈ ਕਾਨੂੰਨ ਲਾਗੂ ਹੁੰਦਾ, ਉਹ ਕਾਨੂੰਨ ਉਹ ਤੇ ਲਾਗੂ ਹੋਣਾ। ਉਹ ਮੰਨ ਲਓ ਭੰਨ ਤੋੜ ਤੇ ਆਪਣੇ ਬੰਦਿਆਂ ਤੋਂ ਕਰਾ ਦਿੰਦੇ ਆ। ਦਿੱਲੀ ਜਦੋਂ ਕਿਸਾਨੀ ਮੋਰਚੇ ਦੇ ਵਿੱਚ ਮੈਂ ਛੱਬੀ ਜਨਵਰੀ ਨੂੰ ਆਪਣੀ ਅੱਖਾਂ ਨਾਲ ਦੇਖਿਆ ਕਿ ਸਾਡੇ ਨਾਲ ਜਿਨ੍ਹਾਂ ਨੂੰ ਮੈਂ ਰੋਕਦਾ ਰਿਹਾ, ਬੱਸਾਂ ਭੰਨਣ ਉੱਥੇ ਖੜੀਆਂ, ਜਿਹੜੀਆਂ ਨੀਵੀਆਂ ਜਿਹੀਆਂ ਬੱਸਾਂ ਜਿਹੀਆਂ ਹੁੰਦੀਆਂ ਦਿੱਲੀ ਵਾਲੇ ਕਿਹੜੀਆਂ ਬਾਈ ਦੀਆਂ, ਉਹ ਬੱਸਾਂ ਭੰਨੀ ਜਾਣ ਡਾਂਗਾਂ ਲੈ ਕੇ ਨੌਜਵਾਨ ਮੁੰਡੇ। ਮੈਂ ਰੋਕਿਆ, ਮੈਂ ਕਿਹਾ ਬੱਸਾਂ ਸਾਈਡ ਤੇ ਖੜੀਆਂ, ਤੁਸੀਂ ਕਿਉਂ ਭੰਨੀ ਜਾਂਦੇ ਹੋ? ਕਹਿੰਦੇ ਨਹੀਂ ਨਹੀਂ ਆਏ, ਜਿਹੜੇ ਮੇਰੀ ਗੱਲ ਨਹੀਂ ਸੁਣੀ। ਉਹੀ ਮੁੰਡੇ ਮੈਂ ਅੱਗੇ ਚਾਰ ਪੰਜ ਮੁੰਡੇ ਦਿੱਲੀ ਪੁਲਿਸ ਦੀ ਗੱਡੀ 'ਚ ਵੇਖਦਾ, ਜਿਹੜੇ ਆਪ ਹੀ ਆਪਣੇ ਬੰਦੇ ਵਾੜ ਕੇ ਕੋਈ ਉੱਥੇ ਭੰਨ ਤੋੜ ਕਰਾਤੀ, ਕੋਈ ਅੱਗ ਲਵਾਤੀ, ਕੋਈ ਘਟਨਾ, ਤੇ ਉਹਨੂੰ ਅੱਤਵਾਦੀ ਜਿਹੜਾ ਮਸਲੇ ਨਾਲ ਜੋੜ ਕੇ, ਜਾਣੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇੱਥੇ ਅੰਦੋਲਨ ਕਰਨ ਵਾਲੇ ਲੋਕ ਨੇ, ਜਿਹੜੇ ਲੋਕ ਆਵਾਜ਼ਾਂ ਬੁਲੰਦ ਕਰਨ ਵਾਲੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਸੁੱਟਣਾ, ਇਹ ਸਾਰੀ ਜਿਹੜੀ ਪ੍ਰਕਿਰਿਆ ਹੈ ਨਵੇਂ ਕਾਨੂੰਨ ਦੇ ਰਾਹੀਂ ਇਹ ਉਹ ਚੀਜ਼ਾਂ ਲੈ ਕੇ ਆਏ।
ਜਿਵੇਂ ਗੱਲ ਕੀਤੀ ਤੁਸੀਂ ਕਾਨੂੰਨ ਦੀ, ਇਹ ਇਕੱਲੇ punjab ਦੇ ਲਈ ਨਹੀਂ, ਪੂਰੇ ਭਾਰਤ ਦੇ ਜਿੰਨੇ ਭਾਵੇਂ ਕਿਸਾਨ ਤਬਕਾ ਹੈ ਜਾਂ ਮਜ਼ਦੂਰ ਤਬਕਾ ਹੈ, ਆਵਾਜ਼ ਨੂੰ ਦੱਬਣ ਦੇ ਲਈ ਬਣਾਏ ਗਏ ਨੇ। ਕੀ ਲੱਗਦਾ ਨਹੀਂ ਤੁਹਾਨੂੰ ਵੀ ਇਹਨਾਂ ਦੇ ਕਾਨੂੰਨ ਦੇ ਜਿਹੜੇ ਖਤਮ ਕਰਨ ਲਈ ਜਾਂ ਇਹਨਾਂ ਨੂੰ ਪਹਿਲਾਂ ਵਾਲੀ ਪ੍ਰਕਿਰਿਆ 'ਚ ਲਿਆਉਣ ਦੇ ਲਈ ਇਕੱਠੇ ਹੋਣ ਦੀ ਲੋੜ ਹੈ ਇੱਕ ਮੰਚ?
ਬਿਲਕੁਲ, ਇਹਦੇ ਲਈ ਮੈਂ ਉਹੀ ਗੱਲ ਕਰਾਂ ਨਾ ਵੀ ਕਾਨੂੰਨ ਜਿਹੜੀ ਆਵਾਜ਼ ਉੱਠਦੀ ਆ ਉਹ ਮਜ਼ਦੂਰਾਂ ਚੋਂ ਵੀ ਉੱਠਦੀ ਆ ਆਪਣੇ ਹੱਕਾਂ ਲਈ, ਕਿਸਾਨਾਂ ਚੋਂ ਵੀ ਉੱਠਦੀ ਆ, ਉਹ ਦੁਕਾਨਦਾਰ ਵੀ ਉੱਠਦੇ ਨੇ, ਉਹ ਮੁਲਾਜ਼ਮ ਵੀ ਉੱਠਦੇ ਨੇ, ਉਹ ਬੇਰੁਜ਼ਗਾਰ ਵੀ ਉੱਠਦਾ, ਉਹ ਨੌਜਵਾਨ ਵੀ ਉੱਠਦਾ, ਉਹ ਯੂਨੀਵਰਸਿਟੀਆਂ ਦੇ ਸਟੂਡੈਂਟ ਵੀ ਉੱਠਦੇ ਨੇ, ਸਾਰੇ ਉੱਠਦੇ ਨੇ। ਤੇ ਸਾਰਿਆਂ ਨੂੰ ਕਿਵੇਂ ਦੱਬਣਾ, ਇਸ ਲਈ ਸਾਨੂੰ ਇਹ ਕਾਨੂੰਨ ਜਿਹੜੇ ਰੱਦ ਕਰਾਉਣ ਲਈ ਇਹਨਾਂ ਕਾਨੂੰਨਾਂ ਦੇ ਖਿਲਾਫ ਵੀ ਬਹੁਤ ਵੱਡਾ ਮੋਰਚਾ ਲਾਉਣ ਦੀ ਜਾਂ ਲੜਨ ਦੀ ਲੋੜ ਆ, ਇਕੱਠੇ ਹੋਣ ਦੀ।
ਅੱਜ ਤੁਸੀਂ navdeep jalbera ਦੇ ਕੋਲ ਜਾ ਰਹੇ ਹੋ, ਰਹੇ ਹੋਏ ਨੇ ਰਾਤ, ਕਿੱਦਾਂ ਦਾ ਪ੍ਰੋਗਰਾਮ ਆ?
ਅੱਜ ਉਹਨਾਂ ਨੇ ਜਿਹੜਾ ਰਾਤ ਮੌਕੇ ਤੇ ਇਹਨਾਂ ਨੇ ਬਦਲਿਆ ਕਿ ਅਸੀਂ ਜਿਹੜਾ ਐਸਐਸਪੀ ਦਫ਼ਤਰ ਦਾ ਘਿਰਾਓ ਸੀਗਾ ਅੱਜ ਅੰਬਾਲੇ, ਉਹਨੂੰ ਬਦਲ ਕੇ ਇਹਨਾਂ ਨੇ ਉੱਥੋਂ ਮਾਰਚ ਦੇ ਰੂਪ 'ਚ ਇਹਨਾਂ ਨੇ ਕੀਤਾ ਜਥੇਬੰਦੀਆਂ ਨੇ ਐਲਾਨ ਵੀ ਅਸੀਂ ਅੰਬਾਲੇ ਤੋਂ ਸ਼ੰਭੂ ਤੱਕ ਅਸੀਂ ਜਿਹੜਾ ਜੇਤੂ ਰੈਲੀ ਕਹਿ ਲਈਏ ਜਾਂ ਆਪਾਂ ਜੇਤੂ ਇੱਕ ਮਾਰਚ ਕਹਿ ਲਈਏ, ਉਹਦੇ ਰੂਪ ਦੇ ਵਿੱਚ ਸ਼ੰਭੂ ਲਿਆਂਦਾ ਜਾਵੇ।